ਹੈਲੋ।
ਤਿਆਰ ਹੈ ਜਿਹੜਾ ਮੁੰਡਾ ਬਾਲਾ ਪਾਉਣਾ, ਦੋ ਗੱਡੀਆਂ ਵਾਲਾ ਕਰੇ ਜੇਤੂ ਹੈ। ਹਰ ਕਦੇ ਕਦੇ ਨਾਲ ਰਸ਼ੇ ਜਿੱਤ ਕੇ ਬੱਲੇ ਬੱਲੇ ਕਰਾਈ ਹੈ। ਪੈਂਦੀ ਬਾਲ ਇਹ
ਬੜਾ ਇਤਿਹਾਸਕ ਮੇਲਾ ਭਰਦਾ ਕਿਤੇ ਧਰਤੀ ਤੇ ਗੱਲਾਂ ਆਉਂਦੀਆਂ ਹੈ। ਹਾਂ ਵੀ ਕਾਕੇ।
ਉਧਰ ਬਹੁਤ ਬੜਾ ਧੰਨਵਾਦ ਸੁਣੀ ਹੈ ਗੋਰਾ ਸਾਡਾ ਵੀ ਡੈਰੀ ਵਾਲਾ ਹੈ, ਬਹੁਤ ਬੜਾ ਧੰਨਵਾਦ ਕਰਦੇ ਹਾਂ।
ਉਧਰ ਹੈਰੀ ਹੈਰੀ ਭਰਾ ਨੂੰ ਮੇਰੀ ਬੇਨਤੀ ਹੈ ਵੀ ਸਟੇਜ ਤੇ ਆ ਜਾਵੇ।
ਆਹ ਮੁਕਾਬਲਾ ਜੋਟੀ ਦਾ।
ਹੈਰੀ ਭਰਾ ਸਾਡਾ ਹੈ, ਸਟੇਜ ਤੇ ਵਿਲੇ ਤੋਂ ਪਾਸੇ ਆ ਕੇ ਬਾਈ ਸੋਨੀ ਸਰਪੰਚ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ।
ਚਾਰ ਬਾਲਾਂ ਤਿੰਨ ਛੱਕੇ ਵੱਜ ਗਏ ਬਈ।
ਬਹੁਤ ਬੜਾ ਕਹਿੰਦੇ ਧੰਨ ਰਵੀ ਹੈ ਨੂਰਪੁਰ ਬੇਟ ਦਾ, ਪਰ ਘੋੜੀਆਂ ਵੀ ਖਰੇ ਖਰੇ ਮੋੜਨ ਦਾ ਮੁੰਡਾ ਕਿਹੜੇ ਦਮ ਰੱਖਦਾ ਹੈ। ਦੋ ਚੋਟੀ ਦੇ ਮੱਲ ਭਿੜਦੇ ਆ।
ਉਹ ਬੱਲੇ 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 ਬੱਲੇ, ਮੈਨੂੰ ਲੱਗਦਾ ਵੀ ਚੌਥਾ ਛੱਕਾ ਵੱਜ ਗਿਆ ਹੈ। ਮੈਨੂੰ ਲੱਗਦਾ ਹੈ ਵੀ ਚੌਥਾ ਛੱਕਾ ਵੱਜ ਗਿਆ ਹੈ। ਹੈਰੀ ਸਾਡਾ ਵੀਰ ਜਿੱਥੇ ਵੀ ਵਾਸ ਹੁੰਦਾ ਹੈ, ਉਹ ਸਟੇਜ ਤੇ ਸੰਪਰਕ ਕਰ ਲਿਆ ਕਿ ਹੈਰੀ ਸਾਡਾ ਵੀਰ ਸੰਧੂ ਕਰਾਉਣਾ ਹੈ। ਬਹੁਤ ਬੜਾ ਧੰਨਵਾਦ ਕਰਦੇ ਹਾਂ। ਆਹ ਮੁੰਡਾ ਕਿਹੜੇ ਰਵੀ ਹੈ, ਕਲੋਜ਼ ਫਾਈਟਰ ਹੈ, ਭੱਟੀਆਂ ਢਾਹਾਂ ਦਾ ਇਲਾਕਾ ਹੈ। ਆਹ ਹਮਰਾ ਦੇ ਏਰੀਏ ਦਾ ਖਿਡਾਰੀ, ਪਰ ਪੈਂਦੀ ਬਾਤ ਤੇ ਲੱਗ ਗਏ ਸਿੰਗਲ ਦੇ ਵਾਧੇ।
ਆਓ ਸਾਹਮਣੇ ਇੱਕ ਦਿਨ ਦਾ ਕਿਤੇ ਵਾਅਦਾ ਕਰਦਾ ਬਈ ਹੈਰੀ ਦਾ ਬਹੁਤ ਇੰਤਜ਼ਾਰ ਕਰ।